ਅੱਜ ਜੋ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਜੰਗ ਦੇ ਹਾਲਾਤ ਬਣੇ ਹੋਏ ਹਨ, ਕਾਫੀ ਲੋਕ ਇਸ ਜੰਗ ਨੂੰ ਬੜੇ ਮਜ਼ਾਕੀਏ ਢੰਗ ਦੇ ਨਾਲ ਪੇਸ਼ ਕਰ ਰਹੇ ਹਨ ਕਿ ਮੇਰੇ ਨਾਲ ਬੰਬ ਬੰਨ੍ਹ ਕੇ ਸਿੱਟ ਦਿੱਤਾ ਜਾਵੇ ਤਾਂ ਮੈਂ ਪਾਕਿਸਤਾਨ ਨੂੰ ਤਬਾਹ ਕਰ ਦੂੰਗਾ। ਪਰ ਉਹਨਾਂ ਮਾਵਾਂ, ਉਹਨਾਂ ਭੈਣਾਂ ਅਤੇ ਉਹਨਾਂ ਬੱਚਿਆਂ ਦੇ ਬਾਰੇ ਕਦੇ ਸੋਚਿਆ ਹੈ, ਜਿਹਦਾ ਪੁੱਤ, ਜਿਹਦਾ ਪਤੀ ਅਤੇ ਜਿਹਦਾ ਬਾਪ ਸਰਹੱਦ ਤੇ ਇਸ ਟਾਈਮ ਲੜ ਰਿਹਾ ਹੈ ਜਾਂ ਸ਼ਹੀਦ ਹੋ ਕੇ ਘਰ ਆ ਚੁੱਕਿਆ ਹੈ? ਉਹਨਾਂ ਬਾਰੇ ਵੀ ਸੋਚੋ ਕਿ ਉਹਨਾਂ ਘਰਾਂ ਦੇ ਹਾਲਾਤ ਕੀ ਬਣੇ ਹੋਏ ਹਨ। ਸਾਨੂੰ ਤਾਂ ਜੰਗ ਦੀ ਇਸ ਤਰ੍ਹਾਂ ਖੁਸ਼ੀ ਚੜ੍ਹੀ ਹੋਈ ਹੈ ਜਿਸ ਤਰ੍ਹਾਂ ਕਿ ਕਿਸੇ ਨੇ ਨਵਾਂ ਵਿਆਹ ਰੱਖਿਆ ਹੋਵੇ, ਪਰ ਜਿਨ੍ਹਾਂ ਦੇ ਘਰ ਉੱਜੜ ਰਹੇ ਨੇ, ਜਿਨ੍ਹਾਂ ਦੇ ਘਰ ਅੱਜ ਗਮੀ ਦਾ ਮਾਹੌਲ ਹੈ, ਉਹਨਾਂ ਬਾਰੇ ਵੀ ਕਦੇ ਸੋਚਿਆ ਕਿ ਜੰਗ ਹੈ ਜਿਹੜੀ ਉਹ ਕੀ ਕੁਛ ਲੈ ਕੇ ਆਉਂਦੀ ਹੈ? ਨਾਲੇ ਜਿਹੜੀ ਜੰਗ ਹੈ ਇਹ ਆਮ ਲੋਕ ਕੋਈ, ਚਾਹੇ ਪਾਕਿਸਤਾਨ ਦਾ ਚਾਹੇ ਹਿੰਦੁਸਤਾਨ ਦਾ, ਕੋਈ ਵੀ ਆਮ ਨਾਗਰਿਕ ਹੈ ਜਿਹੜਾ ਉਹ ਜੰਗ ਨਹੀਂ ਚਾਹੁੰਦਾ। ਇਹ ਜੰਗ ਸਿਰਫ ਤੇ ਸਿਰਫ ਸਿਆਸਤਦਾਨਾਂ ਦੀ ਦੇਣ ਹੈ। ਆਪਣੀ ਕੁਰਸੀ ਦੀ ਖਾਤਰ ਇਹ ਜੰਗ ਹੈ ਜਿਹੜੀ ਇਹ ਲਗਾਈ ਜਾਂਦੀ ਹੈ ਅਤੇ ਆਪਣੀ ਕੁਰਸੀ ਦੀ ਖਾਤਰ ਹੀ ਬੰਦ ਕਰ ਦਿੱਤੀ ਜਾਂਦੀ ਹੈ। ਜੰਗ ਕਦੇ ਵੀ ਕਿਸੇ ਵੀ ਦੇਸ਼ ਵਾਸਤੇ ਸਹੀ ਨਹੀਂ ਹੁੰਦੀ। ਜੋ ਵੀ ਤੁਹਾਡੇ ਮਸਲੇ ਹੈ ਉਹ ਬੈਠ ਕੇ ਜਿਹੜੇ ਨਿਪਟਾਣੇ ਚਾਹੀਦੇ ਹੈ। ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ।